ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ, ਉਹਨਾਂ ਨੇ ਫਿਰ ਸਮੇਂ ਦਿੱਤਾ ਆਪਣੀ ਹਜ਼ੂਰੀ ਵਿੱਚ ਆਉਣ ਦਾ, ਤਾਂ ਜੋ ਅਸੀਂ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਦੇ ਸਕੀਏ, ਉਹਨਾਂ ਦੇ ਨਾਮ ਨੂੰ ਆਦਰ ਦੇ ਸਕੀਏ। ਖੁਦਾ ਦਾ ਸ਼ੁਕਰ ਕਰਦੇ ਹਾਂ। ਆਈਏ ਅਸੀਂ ਸਭ ਜਨ ਪ੍ਰਾਰਥਨਾ ਕਰਦੇ ਹਾਂ, ਆਪਣੀਆਂ ਅੱਖਾਂ ਬੰਦ ਕਰੀਏ ਔਰ ਪ੍ਰਾਰਥਨਾ ਕਰੀਏ। ਆਪਣੀਆਂ ਸਾਰੀਆਂ ਮੁਸ਼ਕਲਾਂ, ਆਫਤਾਂ, ਸਾਰੀਆਂ ਪਰੇਸ਼ਾਨੀਆਂ, ਸਾਰੀਆਂ ਟੈਨਸ਼ਨਾਂ, ਸਾਰੇ ਦੁੱਖ ਪਰਮੇਸ਼ਵਰ ਦੇ ਹੱਥਾਂ ਵਿੱਚ ਸੌਂਪ ਦਿਓ। ਜੋ ਵੀ ਤੁਹਾਡੇ ਘਰਾਂ ਵਿੱਚ ਰੁਕਾਵਟਾਂ ਆ, ਸਭ ਪਰਮੇਸ਼ਵਰ ਦੇ ਚਰਨਾਂ ਵਿੱਚ ਰੱਖੋ। ਪਰਮੇਸ਼ਵਰ ਅੱਜ ਸਾਰਿਆਂ ਦੀ ਪ੍ਰਾਰਥਨਾ ਸੁਣਨਗੇ ਔਰ ਸਾਰਿਆਂ ਦੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰਨਗੇ। ਆਈਏ ਅਸੀਂ ਅੱਖਾਂ ਬੰਦ ਕਰਦੇ ਹਾਂ ਔਰ ਪ੍ਰਾਰਥਨਾ ਕਰਦੇ ਹਾਂ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਸਵਰਗੀ ਪਿਤਾ, ਤੁਹਾਡਾ ਧੰਨਵਾਦ ਕਰਦੀ ਹਾਂ। ਸਵਰਗੀ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਪਿਆਰੇ ਪਰਮੇਸ਼ਵਰ, ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੇ ਹਾਂ, ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੇ। ਪਿਆਰੇ ਪਰਮੇਸ਼ਵਰ ਜੀ, ਅੱਜ ਦੇ ਸਮੇਂ ਲਈ, ਅੱਜ ਦੇ ਦਿਨ ਲਈ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਪਵਿੱਤਰ ਪਰਮੇਸ਼ਵਰ ਜੀ, ਤੁਹਾਡੇ ਨਾਮ ਨੂੰ ਮਹਿਮਾ ਔਰ ਆਦਰ ਦਿੰਦੇ ਹਾਂ। ਜੋ ਤੁਸੀਂ ਸਾਨੂੰ ਥੋੜਾ ਜਿਹਾ ਸਮੇਂ ਦਿੱਤਾ ਆਪਣੀ ਹਜ਼ੂਰੀ ਵਿੱਚ ਆਉਣ ਦਾ, ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦੀ ਹਾਂ ਪਿਆਰੇ ਪਰਮੇਸ਼ਵਰ, ਕਿਉਂਕਿ ਤੁਸੀਂ ਮਹਿਮਾ ਦੇ ਯੋਗੇ ਪਰਮੇਸ਼ਵਰ ਹੋ, ਤੁਸੀਂ ਆਦਰ ਦੇ ਯੋਗੇ ਪਰਮੇਸ਼ਵਰ ਹੋ। ਤੁਸੀਂ ਆਪਣੇ ਮੰਨਣ ਵਾਲਿਆਂ ਨੂੰ ਕਦੇ ਸ਼ਰਮਿੰਦਿਆ ਨਹੀਂ ਹੋਣ ਦਿੰਦੇ, ਹਮੇਸ਼ਾ ਉਹਨਾਂ ਦੇ ਅੰਗ ਸੰਗ ਰਹਿੰਦੇ ਪਿਆਰੇ ਪਰਮੇਸ਼ਵਰ। ਹਮੇਸ਼ਾ ਉਹਨਾਂ ਦੀਆਂ ਪ੍ਰਾਰਥਨਾਵਾਂ ਨੂੰ ਸੁਣ ਕੇ ਉਹਨਾਂ ਨੂੰ ਤੁਸੀਂ ਉੱਤਰ ਦੇਣ ਵਾਲੇ ਪਰਮੇਸ਼ਵਰ ਹੋ। ਯਿਸੂ ਰਾਜਾ, ਤੁਹਾਡੇ ਨਾਮ ਦੀ ਵਡਿਆਈ ਕਰਦੇ ਪਵਿੱਤਰ ਪਰਮੇਸ਼ਵਰ ਜੀ, ਤੁਹਾਡੇ ਨਾਮ ਦੀ ਵਡਿਆਈ ਕਰਦੇ ਸਾਮਰਥੀਏ ਪਿਤਾ। ਤੁਹਾਡਾ ਧੰਨਵਾਦ ਹੋ, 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 ਤੁਹਾਡਾ ਧੰਨਵਾਦ ਹੋ। Hallelujah, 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 hallelujah. ਸਵਰਗੀ ਪਿਤਾ, ਤੁਹਾਡਾ ਧੰਨਵਾਦ ਕਰਦੀ ਹਾਂ। ਸਵਰਗੀ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਵਰਗੀ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਤੁਹਾਡੇ ਨਾਂ ਦੀ ਵਡਿਆਈ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਤੁਹਾਡੇ ਨਾਂ ਦੀ ਵਡਿਆਈ ਹੋ, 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 ਤੁਹਾਡੇ ਨਾਂ ਦੀ ਵਡਿਆਈ ਹੋ। ਤੁਹਾਡਾ ਪਵਿੱਤਰ ਆਤਮਾ ਕਾਰਿਏ ਕਰੇ, ਤੁਹਾਡਾ ਪਵਿੱਤਰ ਆਤਮਾ ਕਾਰਿਏ ਕਰੇ, ਤੁਹਾਡਾ ਪਵਿੱਤਰ ਆਤਮਾ ਕਾਰਿਏ ਕਰੇ, ਤੁਹਾਡਾ ਪਵਿੱਤਰ ਆਤਮਾ ਕਾਰਿਏ ਕਰੇ। ਯੀਸ਼ੂ ਰਾਜਾ, ਇੱਕ ਇੱਕ ਦੇ ਜੀਵਨ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ, ਇੱਕ ਇੱਕ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ। ਕਦੂਸ ਮਿਹਰਬਾਨ, ਜਿੰਨੇ ਭੈਣ ਭਰਾ ਸਾਡੇ ਨਾਲ ਇਸ ਪ੍ਰਾਰਥਨਾ ਦੇ ਦੁਆਰਾ ਜੁੜੇ ਆ ਪਿਆਰੇ ਪਰਮੇਸ਼ਰ ਜੀ, ਜਿੰਨੇ ਭੈਣ ਭਰਾ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣ ਰਹੇ ਆ ਯੀਸ਼ੂ ਰਾਜਾ, ਜਾਂ ਜਿੰਨੇ ਭੈਣ ਭਰਾ ਪੂਰੀ ਅਧੀਨਗੀ ਦੇ ਨਾਲ ਸਾਡੇ ਨਾਲ ਪ੍ਰਾਰਥਨਾ ਕਰ ਰਹੇ ਆ ਯੀਸ਼ੂ ਰਾਜਾ, ਇਹਨਾਂ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ ਜੀ। ਜਿੰਨੇ ਭੈਣ ਭਰਾ ਪਿਆਰੇ ਪਰਮੇਸ਼ਵਰ ਜੀ ਇਸ ਪ੍ਰਾਰਥਨਾ ਦੇ ਦੁਆਰਾ ਆਪਣੀਆਂ ਪਰੇਸ਼ਾਨੀਆਂ, ਆਪਣੀਆਂ ਤਕਲੀਫਾਂ ਯੀਸ਼ੂ ਰਾਜਾ, ਜੋ ਵੀ ਇਹਨਾਂ ਦੇ ਘਰਾਂ ਵਿੱਚ ਪ੍ਰੋਬਲਮਸ ਆ, ਉਹ ਲੈ ਕੇ ਆਏ ਆ ਯੀਸ਼ੂ ਰਾਜਾ, ਅੱਜ ਦੀ ਪ੍ਰਾਰਥਨਾ ਦੇ ਦੁਆਰਾ ਉਹ ਸਾਰੀਆਂ ਹੀ ਮੁਸ਼ਕਲਾਂ, ਆਫਤਾਂ ਦਾ ਤੁਸੀਂ ਹੱਲ ਕਰੋ ਯੀਸ਼ੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਯੀਸ਼ੂ ਰਾਜਾ, ਮੈਂ ਤੁਹਾਡਾ ਹੀ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ।
ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਇਹਨਾਂ ਦੇ ਜੀਵਨਾਂ 'ਚ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਪਿਆਰੇ ਪਰਮੇਸ਼ਵਰ। ਇਹਨਾਂ ਦੇ ਜੀਵਨਾਂ 'ਚ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਸਾਮਰਥੀ ਪਿਤਾ। ਇਸੀ ਵਕਤ ਤੁਹਾਡਾ ਜਲਾਲ ਇਹਨਾਂ ਦੇ ਜੀਵਨਾਂ 'ਚ ਕਾਰਯ ਕਰੇ। ਇਸੀ ਵਕਤ ਤੁਹਾਡਾ ਜਲਾਲ ਇਹਨਾਂ ਦੇ ਘਰਾਂ ਵਿੱਚ ਕਾਰਯ ਕਰੇ ਯਿਸੂ ਰਾਜਾ। ਸਾਮਰਥੀ ਪਿਤਾ, ਤੁਹਾਡਾ ਸ਼ੁਕਰ ਹੋ। ਸਾਮਰਥੀ ਪਿਤਾ, ਤੁਹਾਡਾ ਸ਼ੁਕਰ ਹੋ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Hallelujah, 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 hallelujah. ਮਹਿਮਾ ਦੇ ਜੋਗੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੀ ਹਾਂ। ਮਹਿਮਾ ਦੇ ਜੋਗੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੀ ਹਾਂ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਤੁਹਾਡਾ ਸ਼ੁਕਰ ਹੋ ਯਿਸੂ ਜੀ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਤੁਹਾਡਾ ਸ਼ੁਕਰ ਹੋ ਯਿਸੂ ਜੀ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਪਵਿੱਤਰ ਪਰਮੇਸ਼ਵਰ। ਤੁਹਾਡੇ ਨਾਂ ਨੂੰ ਮਹਿਮਾ ਮਿਲੇ ਪਿਆਰੇ ਪਰਮੇਸ਼ਵਰ ਜੀ। ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ ਯਿਸੂ ਰਾਜਾ। ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ ਪਿਆਰੇ ਪਰਮੇਸ਼ਵਰ। ਇੱਕ ਇੱਕ ਜੀਵਨ ਵਿੱਚ ਆਪਣੇ ਕੰਮਾਂ ਨੂੰ ਕਰੋ, ਇੱਕ ਇੱਕ ਜੀਵਨ ਵਿੱਚ ਆਪਣੇ ਕੰਮਾਂ ਨੂੰ ਕਰੋ ਯਿਸੂ ਰਾਜਾ। ਇਹਨਾਂ ਦੇ ਜੀਵਨਾਂ ਵਿੱਚ ਤੁਹਾਡੇ ਨਾਂ ਦੀ ਰਿਹਾਈ ਆ ਜਾਏ ਯਿਸੂ ਜੀ। ਇਹਨਾਂ ਦੇ ਜੀਵਨਾਂ ਵਿੱਚ ਤੁਹਾਡੇ ਨਾਂ ਦੀ ਰਿਹਾਈ ਆ ਜਾਏ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ, ਸਾਰੇ ਬੰਧਨ ਤੁਹਾਡੇ ਨਾਂ ਦੇ ਦੁਆਰਾ ਤੋੜੇ ਜਾਣ ਸਾਮਰਥੀ ਪਿਤਾ। ਜੋ ਜਕੜੇ ਆ ਪਿਆਰੇ ਪਰਮੇਸ਼ਵਰ ਕਿਸੇ ਵੀ ਪਰੇਸ਼ਾਨੀਆਂ ਦੇ ਦੁਆਰਾ, ਬੋਝਾਂ ਦੇ ਦੁਆਰਾ ਪਿਆਰੇ ਪਰਮੇਸ਼ਵਰ, ਇਹਨਾਂ ਦੀ ਪਿਆਰੇ ਪਰਮੇਸ਼ਵਰ ਜੀ, ਇਹਨਾਂ ਦੇ ਬੰਧਨ ਖੋਲ ਦਿਓ ਯੀਸ਼ੂ ਜੀ। ਇਹਨਾਂ ਦੇ ਬੰਧਨ ਖੋਲ ਦਿਓ ਪਿਆਰੇ ਪਰਮੇਸ਼ਵਰ। ਆਪਣੀ ਸਾਮਰਥ ਦੇ ਦੁਆਰਾ ਇਹਨਾਂ ਦੇ ਇੱਕ ਇੱਕ ਦੇ ਬੰਧਨ ਖੋਲ ਦਿਓ ਯੀਸ਼ੂ ਰਾਜਾ। ਜੋ ਵੀ ਇਹਨਾਂ ਦੀਆਂ ਘਰਾਂ ਦੀਆਂ ਪਰੇਸ਼ਾਨੀਆਂ ਯੀਸ਼ੂ ਰਾਜਾ, ਜੋ ਵੀ ਇਹਨਾਂ ਦੇ ਘਰਾਂ ਵਿੱਚ ਦੁੱਖ ਤਕਲੀਫ ਆ, ਕਦੂਸ ਮਿਹਰਬਾਨ, ਤੁਹਾਡੇ ਨਾਂ ਦੇ ਦੁਆਰਾ ਜੋ ਸਾਰੇ ਬੰਧਨ ਤੋੜੇ ਜਾਣ ਪਵਿੱਤਰ ਪਰਮੇਸ਼ਵਰ। ਤੁਹਾਡੇ ਨਾਂ ਦੇ ਦੁਆਰਾ ਅੱਜ ਉਹ ਸਾਰੇ ਬੰਧਨ ਤੋੜੇ ਜਾਣ ਯੀਸ਼ੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ। Hallelujah, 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 hallelujah. ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ, ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ, ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ। ਯੀਸੂ ਰਾਜਾ, ਤੁਹਾਡੇ ਨਾਂ ਦੀ ਵਡਿਆਈ, ਤੁਹਾਡੇ ਨਾਂ ਦੀ ਵਡਿਆਈ, ਤੁਹਾਡੇ ਨਾਂ ਦੀ ਵਡਿਆਈ, ਤੁਹਾਡੇ ਨਾਂ ਦੀ ਵਡਿਆਈ, ਤੁਹਾਡੇ ਨਾਂ ਦੀ ਵਡਿਆਈ। ਮਹਿਮਾ ਹੋ, ਮਹਿਮਾ ਹੋ, ਮਹਿਮਾ ਹੋ, ਮਹਿਮਾ ਹੋ, ਮਹਿਮਾ ਹੋ, ਮਹਿਮਾ ਹੋ, ਮਹਿਮਾ ਹੋ। ਤੁਹਾਡੇ ਨਾਂ ਦੀ ਮਹਿਮਾ ਹੋ, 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 ਤੁਹਾਡੇ ਨਾਂ ਦੀ ਮਹਿਮਾ ਹੋ। ਮੇਰੇ ਯੀਸੂ ਰਾਜਾ ਤੁਹਾਡਾ ਧੰਨਵਾਦ, ਮੇਰੇ ਯੀਸ਼ੂ ਰਾਜਾ ਤੁਹਾਡਾ ਧੰਨਵਾਦ, ਮੇਰੇ ਯੀਸੂ ਰਾਜਾ ਤੁਹਾਡਾ ਧੰਨਵਾਦ, ਮੇਰੇ ਯੀਸੂ ਰਾਜਾ ਤੁਹਾਡਾ ਧੰਨਵਾਦ। ਜਿੰਦੇ ਯਹੋਵਾ ਪਰਮੇਸ਼ਵਰ ਤੁਹਾਡਾ ਸ਼ੁਕਰ ਹੋ, ਜਿੰਦੇ ਯਹੋਵਾ ਪਰਮੇਸ਼ਵਰ ਜੀ ਤੁਹਾਡਾ ਸ਼ੁਕਰ ਹੋ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੀ ਹਾਂ। ਇਬਰਾਹਿਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੀ ਹਾਂ। ਵਾਅਦਿਆਂ ਦੇ ਪੂਰੇ ਔਰ ਖਰੇ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੀ ਹਾਂ। ਵਫਾਦਾਰ ਪਰਮੇਸ਼ਵਰ ਤੁਹਾਡਾ ਧੰਨਵਾਦ ਕਰਦੀ ਹਾਂ। ਯਿਸੂ ਜੀ ਤੁਹਾਡੇ ਨਾਂ ਨੂੰ ਸਾਰਾ ਆਦਰ ਔਰ ਜਲਾਲ ਮੇਰੇ ਮੇਰੇ ਪਵਿੱਤਰ ਪਰਮੇਸ਼ਵਰ, ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਯਿਸੂ ਰਾਜਾ। ਇੱਕ ਇੱਕ ਤੇ ਦਇਆ ਕਰੋ ਪਿਆਰੇ ਪਰਮੇਸ਼ਵਰ, ਇੱਕ ਇੱਕ ਤੇ ਰਹਿਮ ਕਰੋ ਯਿਸੂ ਰਾਜਾ।
ਹਰ ਜਾਨ ਤੁਹਾਡੇ ਨਾਂ ਦੀ ਮਹਿਮਾ ਕਰੇ ਯਿਸੂ ਜੀ, ਹਰ ਜਾਨ ਤੁਹਾਡੇ ਨਾਂ ਦੀ ਆਰਾਧਨਾ ਕਰੇ ਯਿਸੂ ਰਾਜਾ। ਤੁਹਾਡਾ ਧੰਨਵਾਦ ਹੋ ਯਿਸੂ ਜੀ, ਤੁਹਾਡਾ ਹੀ ਧੰਨਵਾਦ ਹੋ ਮੇਰੇ ਯਿਸੂ ਰਾਜਾ, ਤੁਹਾਡਾ ਹੀ ਧੰਨਵਾਦ ਹੋ ਮੇਰੇ ਸਵਰਗੀ ਪਿਤਾ, ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। ਜਿੰਨੇ ਭੈਣ ਭਰਾ ਯਿਸੂ ਰਾਜਾ ਅੱਜ ਦੀ ਪ੍ਰਾਰਥਨਾ ਦੇ ਦੁਆਰਾ ਸਾਡੇ ਨਾਲ ਜੁੜੇ ਆ, ਇਹਨਾਂ ਦੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ ਯਿਸੂ ਰਾਜਾ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਇਹਨਾਂ ਨੂੰ ਛੂਏ ਯਿਸੂ ਜੀ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਜੀਵਨ 'ਚ ਕਾਰਯ ਕਰੇ ਯਿਸੂ ਰਾਜਾ। ਹਰ ਤਰ੍ਹਾਂ ਦਾ ਪਰੇਸ਼ਾਨੀਆਂ ਦਾ ਇਹਨਾਂ ਦੇ ਜੀਵਨਾਂ 'ਚ ਹੱਲ ਕਰੋ ਪਿਆਰੇ ਪਰਮੇਸ਼ਵਰ। ਹਰ ਤਰ੍ਹਾਂ ਦੀਆਂ ਮੁਸ਼ਕਲਾਂ ਇਹਨਾਂ ਦੇ ਜੀਵਨਾਂ 'ਚੋਂ ਜਾਂਦੀਆਂ ਰਹਿਣ ਯਿਸੂ ਰਾਜਾ। ਇਹਨਾਂ ਦੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਔਰ ਆਸ਼ੀਸ਼ ਦਿਓ ਪਿਆਰੇ ਪਰਮੇਸ਼ਵਰ। ਇਹਨਾਂ ਦੇ ਕਾਰੋਬਾਰਾਂ ਉੱਤੇ ਤੁਹਾਡੀ ਆਸ਼ੀਸ਼ ਹੋਵੇ ਯਿਸੂ ਰਾਜਾ। ਤੁਹਾਡਾ ਜਲਾਲ ਇਹਨਾਂ ਜੀਵਨਾਂ ਉੱਤੇ ਉਤਰੇ ਪਿਆਰੇ ਪਰਮੇਸ਼ਵਰ, ਔਰ ਇੱਕ ਵੱਡੀ ਗਵਾਹੀ ਦੇ ਨਾਲ ਇਹਨਾਂ ਨੂੰ ਖੜਿਆਂ ਕਰੋ ਪਿਆਰੇ ਪਰਮੇਸ਼ਵਰ। ਇੱਕ ਵੱਡੀ ਗਵਾਹੀ ਇਹਨਾਂ ਦੇ ਜੀਵਨ ਵਿੱਚ ਬਣਾਓ ਪਿਆਰੇ ਪਰਮੇਸ਼ਵਰ। ਉਹ ਪਰੇਸ਼ਾਨੀਆਂ ਜਿਨ੍ਹਾਂ ਦਾ ਹੱਲ ਨਹੀਂ ਹੁੰਦਾ ਯਿਸੂ ਰਾਜਾ, ਉਹ ਕੰਮ ਜਿਨ੍ਹਾਂ ਦਾ ਹੱਲ ਨਹੀਂ ਹੁੰਦਾ ਯਿਸੂ ਰਾਜਾ, ਅੱਜ ਦੀ ਪ੍ਰਾਰਥਨਾ ਦੇ ਦੁਆਰਾ ਉਹ ਸਾਰੇ ਬੰਧਨ ਤੋੜੇ ਜਾਣ ਯਿਸੂ ਰਾਜਾ। ਅੱਜ ਦੀ ਪ੍ਰਾਰਥਨਾ ਦੇ ਦੁਆਰਾ ਉਹ ਸਾਰੇ ਕੰਮ ਪਿਆਰੇ ਪਰਮੇਸ਼ਵਰ, ਉਹ ਸਾਰੀਆਂ ਰੁਕਾਵਟਾਂ ਤੁਹਾਡੇ ਨਾਂ ਦੇ ਦੁਆਰਾ ਤੋੜੀਆਂ ਜਾਣ ਯਿਸੂ ਜੀ। ਤੁਹਾਡਾ ਸ਼ੁਕਰ ਕਰਦੇ ਯਿਸੂ ਰਾਜਾ, ਤੁਹਾਡਾ ਹੀ ਸ਼ੁਕਰ ਹੋ ਸਾਮਰਥੀਏ ਪਿਤਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Hallelujah, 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 hallelujah. ਮਹਿਮਾ ਦੇ ਜੋਗੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੀ ਹਾਂ। ਮਹਿਮਾ ਦੇ ਜੋਗੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮਹਿਮਾ ਦੇ ਜੋਗੇ ਪਰਮੇਸ਼ਵਰ ਮੇਰੇ ਯੀਸ਼ੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਤੁਹਾਡੇ ਨਾਂ ਨੂੰ ਮਹਿਮਾ ਮਿਲੇ। ਅਨੁਗ੍ਰਹਿ ਹੋ, ਅਨੁਗ੍ਰਹਿ ਹੋ, ਅਨੁਗ੍ਰਹਿ ਹੋ, ਅਨੁਗ੍ਰਹਿ ਹੋ, ਅਨੁਗ੍ਰਹਿ ਹੋ, ਅਨੁਗ੍ਰਹਿ ਹੋ, ਅਨੁਗ੍ਰਹਿ ਹੋ। Hallelujah, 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 hallelujah. ਦਇਆਵਾਨ ਪਰਮੇਸ਼ਵਰ, ਦਇਆਵਾਨ ਪਰਮੇਸ਼ਵਰ, ਦਇਆਵਾਨ ਪਰਮੇਸ਼ਵਰ, ਦਇਆਵਾਨ ਪਰਮੇਸ਼ਵਰ। ਸਦਰਕ ਮੇਸ਼ਕ ਅਬਦਨਗੋ ਦੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ ਜੀ। ਤੁਹਾਡਾ ਨਾਮ ਨੂੰ ਮਹਿਮਾ ਮਿਲੇ, ਤੁਹਾਡੇ ਨਾਮ ਨੂੰ ਮਹਿਮਾ ਮਿਲੇ, ਤੁਹਾਡੇ ਨਾਮ ਨੂੰ ਮਹਿਮਾ ਮਿਲੇ, ਤੁਹਾਡੇ ਨਾਮ ਨੂੰ ਮਹਿਮਾ ਮਿਲੇ। ਤੁਸੀਂ ਸਤੂਤੀਆਂ ਦੇ ਲਾਇਕ ਪਰਮੇਸ਼ਵਰ ਹੋ, ਤੁਸੀਂ ਸਤੂਤੀਆਂ ਦੇ ਲਾਇਕ ਪਰਮੇਸ਼ਵਰ ਹੋ, ਤੁਸੀਂ ਸਤੂਤੀਆਂ ਦੇ ਲਾਇਕ ਪਰਮੇਸ਼ਵਰ ਹੋ ਯਿਸੂ ਰਾਜਾ। ਤੁਸੀਂ ਮਹਿਮਾ ਦੇ ਜੋਗੇ ਹੋ, ਤੁਸੀਂ ਮਹਿਮਾ ਦੇ ਜੋਗੇ ਹੋ, ਤੁਸੀਂ ਮਹਿਮਾ ਦੇ ਜੋਗੇ ਹੋ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ। ਮੈਂ ਉਹ ਭੈਣਾਂ ਲਈ ਪ੍ਰਾਰਥਨਾ ਕਰਦੀ ਜਿਨ੍ਹਾਂ ਨੂੰ ਬੱਚਿਆਂ ਦੀ ਥੋੜ ਹੈ ਯਿਸੂ ਰਾਜਾ, ਉਹਨਾਂ ਦੇ ਜੀਵਨਾਂ ਨੂੰ ਆਸ਼ੀਸ਼ ਨਾਲ ਭਰੋ ਪਿਆਰੇ ਪਰਮੇਸ਼ਵਰ। ਉਹਨਾਂ ਦੇ ਜੀਵਨਾਂ ਨੂੰ ਆਸ਼ੀਸ਼ ਦੇ ਨਾਲ ਭਰੋ ਪਿਆਰੇ ਪਰਮੇਸ਼ਵਰ। ਬੰਦ ਕੁੱਖਾਂ ਤੁਹਾਡੇ ਨਾਂ ਦੇ ਦੁਆਰਾ ਖੋਲੀਆਂ ਜਾਣ ਮੇਰੇ ਪਵਿੱਤਰ ਪਰਮੇਸ਼ਵਰ। ਬੰਦ ਕੁੱਖਾਂ ਮੇਰੇ ਤਾਂ ਪਿਆਰੇ ਪਰਮੇਸ਼ਵਰ ਤੁਹਾਡੇ ਨਾਂ ਦੇ ਦੁਆਰਾ ਖੋਲੀਆਂ ਜਾਣ ਯਿਸੂ ਰਾਜਾ। ਸਾਰੇ ਬੰਧਨ ਉਹਨਾਂ ਦੇ ਜੀਵਨਾਂ ਚੋਂ ਤੋੜੇ ਜਾਣ ਯਿਸੂ ਰਾਜਾ। ਤੁਹਾਡੀ ਕਿਰਪਾ ਉਹਨਾਂ ਦੇ ਜੀਵਨਾਂ ਵਿੱਚ ਹੋਵੇ ਪਿਆਰੇ ਪਰਮੇਸ਼ਵਰ। ਤੁਹਾਡੀ ਕਿਰਪਾ ਉਹਨਾਂ ਦੇ ਜੀਵਨਾਂ ਵਿੱਚ ਹੋਵੇ ਯਿਸੂ ਰਾਜਾ। ਉਹ ਭੈਣਾਂ ਨੂੰ ਫਲਵੰਤ ਬਣਾਓ ਪਿਆਰੇ ਪਰਮੇਸ਼ਵਰ, ਫਲਵੰਤ ਬਣਾਓ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ।
ਸਵਰਗੀ ਪਿਤਾ ਤੁਹਾਡਾ ਸ਼ੁਕਰ ਹੋ, ਸਵਰਗੀ ਪਿਤਾ ਤੁਹਾਡਾ ਸ਼ੁਕਰ ਹੋ। ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। ਆਪਣੇ ਵਚਨ ਦੇ ਅਨੁਸਾਰ ਆਪਣੇ ਵਚਨਾਂ ਨੂੰ ਪੂਰਿਆਂ ਕਰੋ ਪਿਆਰੇ ਪਰਮੇਸ਼ਵਰ। ਆਪਣੇ ਵਚਨਾਂ ਨੂੰ ਇੱਕ ਇੱਕ ਜੀਵਨ 'ਚ ਪੂਰਿਆਂ ਕਰੋ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਪਿਆਰੇ ਪਰਮੇਸ਼ਵਰ। ਆਪਣੇ ਵਚਨਾਂ ਨੂੰ ਹਰ ਇੱਕ ਜੀਵਨ ਵਿੱਚ ਪੂਰਿਆਂ ਕਰੋ ਯਿਸੂ ਰਾਜਾ, ਤਾਂ ਜੋ ਸਭ ਜਨ ਤੁਹਾਡੇ ਨਾਂ ਦੇ ਦੁਆਰਾ ਪੂਰੇ ਔਰ ਖਰੇ ਹੋ ਜਾਣ ਪਿਆਰੇ ਪਰਮੇਸ਼ਵਰ, ਤਾਂ ਜੋ ਇਹ ਵਫਾਦਾਰ ਹੋ ਜਾਣ ਪਿਆਰੇ ਪਰਮੇਸ਼ਵਰ। ਤੁਹਾਡਾ ਧੰਨਵਾਦ ਕਰਦੇ ਹਾਂ ਯਿਸੂ ਰਾਜਾ। ਤੁਹਾਡੀ ਕਿਰਪਾ ਇਹਨਾਂ ਦੇ ਜੀਵਨਾਂ ਉੱਤੇ ਹੋ ਜਾਏ ਪਿਆਰੇ ਪਰਮੇਸ਼ਵਰ। ਆਪਣੇ ਹੁਕਮਾਂ ਦੇ ਅਨੁਸਾਰ ਇਹਨਾਂ ਨੂੰ ਚੱਲਣ ਵਾਲੀ ਹਿੰਮਤ ਔਰ ਤਾਕਤ ਬਖਸ਼ ਦਿਓ ਪਿਆਰੇ ਪਰਮੇਸ਼ਵਰ। ਆਪਣੇ ਵਚਨਾਂ ਦੇ ਅਨੁਸਾਰ ਇਹਨਾਂ ਨੂੰ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ ਦਿਓ ਪਿਆਰੇ ਪਰਮੇਸ਼ਵਰ। ਇਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਇਹਨਾਂ ਦੇ ਜੀਵਨ ਵਿੱਚ ਤੁਹਾਡਾ ਪਵਿੱਤਰ ਵਚਨ ਕਾਰਯ ਕਰੇ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਕੁਦੂਸ ਮਿਹਰਬਾਨ। ਤੁਸੀਂ ਕਿਹਾ ਪਿਆਰੇ ਪਰਮੇਸ਼ਵਰ ਜੀ, ਵਿਸ਼ਵਾਸ ਕਰਨ ਵਾਲੇ ਲਈ ਸਭ ਕੁਝ ਹੋ ਜਾਂਦਾ। ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ। ਇਹ ਵਿਸ਼ਵਾਸ ਕਰਨ ਸਾਡਾ ਪਰਮੇਸ਼ਵਰ ਅੱਜ ਸਭ ਕੁਝ ਕਰਨ ਦੀ ਸਾਮਰਥ ਰੱਖਦਾ। ਇਹ ਵਿਸ਼ਵਾਸ ਕਰਨ ਸਾਡਾ ਪਰਮੇਸ਼ਵਰ ਸਭ ਕੁਝ ਕਰ ਸਕਦਾ ਯਿਸੂ ਰਾਜਾ। ਔਰ ਇਹਨਾਂ ਦੀਆਂ ਸਾਰੀਆਂ ਪਰੇਸ਼ਾਨੀਆਂ, ਸਾਰੀਆਂ ਰੁਕਾਵਟਾਂ ਤੁਹਾਡੇ ਨਾਂ ਦੇ ਦੁਆਰਾ ਅੱਜ ਜਾਂਦੀਆਂ ਰਹਿਣ ਯਿਸੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ ਯਿਸੂ ਰਾਜਾ। ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ। ਆਪਣੇ ਕੰਮਾਂ ਨੂੰ ਬਹੁਤਾਤ ਦੇ ਨਾਲ ਇਹਨਾਂ ਦੇ ਜੀਵਨਾਂ 'ਚ ਪ੍ਰਗਟ ਕਰੋ ਯਿਸੂ ਜੀ। ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ। ਮਹਿਮਾ ਦੇ ਜੋਗੇ ਪਰਮੇਸ਼ਵਰ ਤੁਹਾਡਾ ਧੰਨਵਾਦ ਹੋ। ਮਹਿਮਾ ਦੇ ਜੋਗੇ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਹੋ। ਮੇਰੇ ਯੇਸੂ ਰਾਜਾ ਤੁਹਾਡਾ ਧੰਨਵਾਦ ਕਰਦੇ। ਮੇਰੇ ਸਵਰਗੀ ਪਿਤਾ ਮੈਂ ਤੁਹਾਡਾ ਧੰਨਵਾਦ ਕਰਦੀ। ਮੇਰੇ ਸਵਰਗੀ ਪਿਤਾ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੇਰੇ ਸਵਰਗੀ ਪਿਤਾ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਅਦਭੁਤ ਕੰਮ ਕਰੋ ਪਿਆਰੇ ਪਰਮੇਸ਼ਵਰ, ਅਦਭੁਤ ਰੀਤੀ ਦੇ ਨਾਲ ਕੰਮ ਕਰੋ ਪਿਆਰੇ ਪਰਮੇਸ਼ਵਰ, ਅਦਭੁਤ ਰੀਤੀ ਦੇ ਨਾਲ ਕੰਮ ਕਰੋ ਯੇਸੂ ਰਾਜਾ। ਤੁਹਾਡੇ ਨਾਮ ਨੂੰ ਮਹਿਮਾ ਮਿਲੇ ਯੇਸੂ ਜੀ। ਇੱਕ ਇੱਕ ਜ਼ੁਬਾਨ ਤੋਂ, ਇੱਕ ਇੱਕ ਹਿਰਦੇ ਤੋਂ ਯੇਸੂ ਰਾਜਾ ਤੁਹਾਡੇ ਨਾਮ ਨੂੰ ਮਹਿਮਾ ਮਿਲੇ। ਇੱਕ ਇੱਕ ਨੂੰ ਸਿਰ ਤੋਂ ਲੱਗ ਕੇ ਪੈਰਾਂ ਤੱਕ ਛੂ ਲਓ ਪਿਆਰੇ ਪਰਮੇਸ਼ਵਰ। ਇੱਕ ਇੱਕ ਬਾਡੀ ਨੂੰ ਹੀਲ ਕਰੋ ਪਿਆਰੇ ਪਰਮੇਸ਼ਵਰ ਆਪਣੀ ਕਿਰਪਾ ਦੇ ਦੁਆਰਾ ਯੇਸੂ ਰਾਜਾ, ਕਿਉਂਕਿ ਤੁਸੀਂ ਉਧਾਰ ਕਰਤਾ ਹੋ ਪਿਆਰੇ ਪਰਮੇਸ਼ਵਰ। ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ, ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ। ਤੁਸੀਂ ਪਵਿੱਤਰ ਪਰਮੇਸ਼ਵਰ ਹੋ ਯੇਸੂ ਰਾਜਾ, ਤੁਸੀਂ ਪਵਿੱਤਰ ਪਰਮੇਸ਼ਵਰ ਹੋ ਯੇਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ, ਤੁਹਾਡਾ ਧੰਨਵਾਦ ਹੋ। Hallelujah, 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 hallelujah. ਦਇਆਵਾਨ ਪਰਮੇਸ਼ਵਰ, ਦਇਆਵਾਨ ਪਰਮੇਸ਼ਵਰ, ਦਇਆਵਾਨ ਪਰਮੇਸ਼ਵਰ, ਦਇਆਵਾਨ ਪਰਮੇਸ਼ਵਰ, ਦਇਆਵਾਨ ਪਰਮੇਸ਼ਵਰ। ਅਤਿ ਮਹਾਨ ਪਿਤਾ ਤੁਹਾਡਾ ਸ਼ੁਕਰ ਹੋ, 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 ਅਤਿ ਮਹਾਨ ਪਿਤਾ ਤੁਹਾਡਾ ਸ਼ੁਕਰ ਹੋ। ਸਵਰਗੀ ਪਿਤਾ, ਸਵਰਗੀ ਪਿਤਾ, ਸਵਰਗੀ ਪਿਤਾ, ਸਵਰਗੀ ਪਿਤਾ, ਸਵਰਗੀ ਪਿਤਾ, ਸਵਰਗੀ ਪਿਤਾ ਤੁਹਾਡਾ ਧੰਨਵਾਦ, ਸਵਰਗੀ ਪਿਤਾ ਤੁਹਾਡਾ ਧੰਨਵਾਦ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੇਸੂ ਜੀ ਤੁਹਾਡਾ ਧੰਨਵਾਦ ਕਰਦੇ ਪਿਆਰੇ ਪਰਮੇਸ਼ਵਰ। ਤੁਹਾਡਾ ਹੀ ਜਲਾਲ ਕਾਰੀਏ ਕਰੇ, ਤੁਹਾਡਾ ਹੀ ਜਲਾਲ ਕਾਰੀਏ ਕਰੇ। ਸਾਡੇ ਪੂਰੇ ਵਰਲਡ ਉੱਤੇ ਤੁਹਾਡਾ ਰਹਿਮ ਹੋਵੇ, ਤੁਹਾਡਾ ਫਜ਼ਲ ਹੋਵੇ ਯੇਸੂ ਰਾਜਾ।
ਹਰ ਜਾਨ ਤੁਹਾਡੇ ਨਾਂ ਦੇ ਵਿੱਚ ਬਚਾਈ ਜਾਵੇ। ਹਰ ਇੱਕ ਤੇ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ, ਛੋਟੇ ਤੋਂ ਲੈ ਕੇ ਵੱਡੇ ਤੱਕ ਯਿਸੂ ਰਾਜਾ। ਹਰ ਇੱਕ ਨੂੰ ਤੁਹਾਡੇ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੇ ਆ ਯਿਸੂ ਰਾਜਾ। ਹਰ ਇੱਕ ਤੇ ਦਇਆ ਕਰੋ ਪਿਆਰੇ ਪਰਮੇਸ਼ਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਹਰ ਇੱਕ ਨੂੰ ਦੁੱਖਾਂ ਤਕਲੀਫਾਂ ਤੋਂ ਬਚਾ ਕੇ ਰੱਖਣਾ, ਹਰ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੋਂ ਬਚਾ ਕੇ ਰੱਖਣਾ, ਹਰ ਤਰ੍ਹਾਂ ਦੀਆਂ ਵਬਾ ਬਿਮਾਰੀਆਂ ਤੋਂ ਬਚਾ ਕੇ ਰੱਖਣਾ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੈਂ ਇੱਕ ਇੱਕ ਲਈ ਪ੍ਰਾਰਥਨਾ ਕਰਦੀ ਹਾਂ, ਇੱਕ ਇੱਕ ਦੀ ਸੁੱਖ ਔਰ ਸਲਾਮਤੀ ਮੰਗਦੀ ਹਾਂ ਯਿਸੂ ਰਾਜਾ। ਇੱਕ ਇੱਕ ਤੇ ਤੁਹਾਡੀ ਦਇਆ ਹੋਵੇ, ਤੁਹਾਡੀ ਕਿਰਪਾ ਹੋਵੇ ਪਿਆਰੇ ਪਰਮੇਸ਼ਵਰ ਜੀ। ਤੁਹਾਡਾ ਹੀ ਸ਼ੁਕਰ ਹੋ, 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 ਤੁਹਾਡਾ ਹੀ ਸ਼ੁਕਰ ਹੋ। ਤੁਹਾਡੇ ਨਾਂ ਦੀ ਵਡਿਆਈ, ਤੁਹਾਡੇ ਨਾਂ ਦੀ ਵਡਿਆਈ, ਤੁਹਾਡੇ ਨਾਂ ਦੀ ਵਡਿਆਈ, ਤੁਹਾਡੇ ਨਾਂ ਦੀ ਵਡਿਆਈ, ਤੁਹਾਡੇ ਨਾਂ ਦੀ ਵਡਿਆਈ। ਅਲਫਾ ਔਰ ਓਮੇਗਾ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਅਲਫਾ ਔਰ ਓਮੇਗਾ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਕਦੂਸ ਮਿਹਰਬਾਨ ਸਵਰਗੀ ਪਿਤਾ, ਤੁਹਾਡਾ ਧੰਨਵਾਦ ਹੋ। ਸਵਰਗੀ ਪਿਤਾ, ਤੁਹਾਡਾ ਧੰਨਵਾਦ ਹੋ। ਸਵਰਗੀ ਪਿਤਾ, ਤੁਹਾਡਾ ਧੰਨਵਾਦ ਹੋ। ਸਵਰਗੀ ਪਿਤਾ, ਤੁਹਾਡਾ ਧੰਨਵਾਦ ਕਰਦੀ ਹਾਂ ਯੀਸ਼ੂ ਰਾਜਾ। ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ। ਜ਼ਮੀਨ ਅਸਮਾਨ ਦੇ ਮਾਲਿਕ ਔਰ ਖਾਲਿਕ ਤੁਹਾਡਾ ਸ਼ੁਕਰ ਕਰਦੇ ਹਾਂ। ਜ਼ਮੀਨ ਅਸਮਾਨ ਦੇ ਮਾਲਿਕ ਔਰ ਖਾਲਿਕ ਤੁਹਾਡਾ ਸ਼ੁਕਰ ਕਰਦੇ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯਿਸੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਕਦੂਸ ਮਿਹਰਬਾਨ, ਕਦੂਸ ਮਿਹਰਬਾਨ, ਅੱਜ ਦੀ ਪ੍ਰਾਰਥਨਾ ਦੇ ਦੁਆਰਾ ਅਜੀਬ ਔਰ ਅਚੰਭੇ ਕਾਰਯ ਕੀਤੇ ਜਾਣ ਯਿਸੂ ਰਾਜਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੈਂ ਤੁਹਾਡੇ ਦਿੱਤੇ ਹੋਏ ਅਧਿਕਾਰ ਦੇ ਦੁਆਰਾ ਇੱਕ ਇੱਕ ਲਈ ਪ੍ਰਾਰਥਨਾ ਕਰਦੀ ਹਾਂ ਯਿਸੂ ਰਾਜਾ। ਅੱਜ ਦੀ ਪ੍ਰਾਰਥਨਾ ਇਹਨਾਂ ਲਈ ਬਰਕਤ ਔਰ ਆਸ਼ੀਸ਼ ਦਾ ਕਾਰਨ ਹੋਵੇ। ਅੱਜ ਦੀ ਪ੍ਰਾਰਥਨਾ ਇਹਨਾਂ ਲਈ ਛੁਟਕਾਰੇ ਦਾ ਕਾਰਨ ਹੋਵੇ। ਅੱਜ ਦੀ ਪ੍ਰਾਰਥਨਾ ਇਹਨਾਂ ਲਈ ਇੱਕ ਆਨੰਦ ਦਾ ਕਾਰਨ ਹੋਵੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ। ਸਾਰੀ ਉਦਾਸੀ ਤੁਹਾਡੇ ਨਾਂ ਦੇ ਵਿੱਚ ਜਾਂਦੀ ਰਹੇ ਪਿਆਰੇ ਪਰਮੇਸ਼ਵਰ। ਹਰ ਤਰ੍ਹਾਂ ਦਾ ਦੁੱਖ ਤੁਹਾਡੇ ਨਾਂ ਦੇ ਦੁਆਰਾ ਜਾਂਦਾ ਰਹੇ ਯਿਸੂ ਰਾਜਾ। ਹਰ ਤਰ੍ਹਾਂ ਦੀਆਂ ਪਿਆਰੇ ਪਰਮੇਸ਼ਵਰ ਪਵੇ ਬਿਮਾਰੀਆਂ ਤੁਹਾਡੇ ਨਾਂ ਦੇ ਦੁਆਰਾ ਜਾਂਦੀਆਂ ਰਹਿਣ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਯਿਸੂ ਜੀ। ਮੈਂ ਤੁਹਾਡਾ ਹੀ ਧੰਨਵਾਦ ਕਰਦੀ, ਤੁਹਾਡੇ ਨਾਂ ਦੇ ਦੁਆਰਾ ਇੱਕ ਇੱਕ ਦੀ ਸ਼ਾਂਤੀ ਮੰਗਦੀ ਯਿਸੂ ਰਾਜਾ। ਤੁਹਾਡੇ ਨਾਂ ਦੇ ਦੁਆਰਾ ਇੱਕ ਇੱਕ ਲਈ ਪਿਆਰੇ ਪਰਮੇਸ਼ਵਰ ਜੀ ਸ਼ਾਂਤੀ ਨੂੰ ਪਿਆਰੇ ਪਰਮੇਸ਼ਵਰ ਜੀ ਮੰਗ ਲੈਂਦੇ ਆ ਯਿਸੂ ਰਾਜਾ। ਇਹਨਾਂ ਦੇ ਜੀਵਨਾਂ ਵਿੱਚ ਤੁਹਾਡੇ ਨਾਂ ਦੀ ਆਜ਼ਾਦੀ ਆ ਜੇ, ਇਹਨਾਂ ਦੇ ਜੀਵਨਾਂ ਵਿੱਚ ਤੁਹਾਡੇ ਨਾਂ ਦੀ ਰਿਹਾਈ ਆ ਜੇ ਯਿਸੂ ਰਾਜਾ। ਇਹਨਾਂ ਦੇ ਜੀਵਨਾਂ ਵਿੱਚ ਤੁਹਾਡੇ ਨਾਂ ਦਾ ਆਨੰਦ ਆ ਜੇ ਪਿਆਰੇ ਪਰਮੇਸ਼ਵਰ। ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ, ਤੁਹਾਡਾ ਸ਼ੁਕਰ ਹੋ। ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ, ਅਨੁਗ੍ਰਹਿ ਕਰੋ ਸਵਰਗੀ ਪਿਤਾ, ਅਨੁਗ੍ਰਹਿ ਕਰੋ ਪਿਆਰੇ ਪਰਮੇਸ਼ਵਰ ਜੀ। ਇੱਕ ਇੱਕ ਦੇ ਜੀਵਨ ਵਿੱਚ ਤੁਹਾਡਾ ਅਨੁਗ੍ਰਹਿ ਹੋਵੇ ਯੀਸ਼ੂ ਰਾਜਾ। ਇੱਕ ਇੱਕ ਦੇ ਜੀਵਨ ਵਿੱਚ ਤੁਹਾਡਾ ਅਨੁਗ੍ਰਹਿ ਹੋਵੇ ਮੇਰੇ ਯੀਸ਼ੂ ਰਾਜਾ। ਇੱਕ ਇੱਕ ਦੇ ਜੀਵਨ ਵਿੱਚ ਤੁਹਾਡਾ ਅਨੁਗ੍ਰਹਿ ਆਸ਼ ਕਾਰੀਏ ਕਰੇ ਯੀਸ਼ੂ ਜੀ। ਤੁਹਾਡਾ ਧੰਨਵਾਦ ਹੋ, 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 ਤੁਹਾਡਾ ਧੰਨਵਾਦ ਹੋ ਯੀਸ਼ੂ ਰਾਜਾ। ਪਵਿੱਤਰ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਤੁਹਾਡੇ ਨਾਂ ਨੂੰ ਮਹਿਮਾ ਔਰ ਆਦਰ ਦਿੰਦੀ ਹਾਂ। ਮੇਰੇ ਸਵਰਗੀ ਪਿਤਾ, ਇਹਨਾਂ ਦੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ, ਇਹਨਾਂ ਦੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ ਜੀ। ਤੁਹਾਡਾ ਜਲਾਲ ਕਾਰੀਏ ਕਰੇ, ਤੁਹਾਡਾ ਜਲਾਲ ਕਾਰੀਏ ਕਰੇ, ਤੁਹਾਡਾ ਜਲਾਲ ਕਾਰੀਏ ਕਰੇ, ਤੁਹਾਡਾ ਜਲਾਲ ਕਾਰੀਏ ਕਰੇ, ਤੁਹਾਡਾ ਜਲਾਲ ਕਾਰੀਏ ਕਰੇ।
ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ, ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ, ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ, ਸਤੂਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ। ਮੇਰੇ ਯੇਸੂ ਰਾਜਾ, ਤੁਹਾਡਾ ਧੰਨਵਾਦ ਹੋ। ਮੇਰੇ ਯੇਸ਼ੂ ਰਾਜਾ, ਤੁਹਾਡਾ ਧੰਨਵਾਦ ਕਰਦੇ ਯੇਸ਼ੂ ਰਾਜਾ। ਤੁਹਾਡੇ ਕੋੜੇ ਖਾਣ ਦੇ ਨਾਲ ਸਾਨੂੰ ਸ਼ਿਫਾ ਮਿਲੀ, ਤੁਹਾਡੇ ਕੋੜੇ ਖਾਣ ਦੇ ਨਾਲ ਸਾਨੂੰ ਨਜਾਤ ਮਿਲੀ, ਤੁਹਾਡੇ ਲਹੂ ਦੇ ਦੁਆਰਾ ਅਸੀਂ ਸ਼ੁੱਧ ਕੀਤੇ ਗਏ ਹਾਂ। ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਦੇ ਦੁਆਰਾ ਸਾਨੂੰ ਉਧਾਰ ਮਿਲਿਆ। ਪਿਆਰੇ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ ਕਰਦੀ ਹਾਂ। ਯਿਸੂ ਰਾਜਾ, ਆਪਣੀ ਕਿਰਪਾ ਇੱਕ ਇੱਕ ਉੱਤੇ ਕਰੋ, ਆਪਣੀ ਕਿਰਪਾ ਨੂੰ ਇੱਕ ਇੱਕ ਉੱਤੇ ਬਹਾਓ ਪਿਆਰੇ ਪਰਮੇਸ਼ਵਰ, ਤਾਂ ਜੋ ਪਿਆਰੇ ਪਰਮੇਸ਼ਵਰ ਜੀ ਸਾਰਿਆਂ ਦੇ ਜੀਵਨ ਵਿੱਚ ਤੁਹਾਡਾ ਅਨੁਗ੍ਰਹਿ ਪ੍ਰਗਟ ਕੀਤਾ ਜਾਏ, ਤੁਹਾਡਾ ਜਲਾਲ ਪ੍ਰਗਟ ਕੀਤਾ ਜਾਏ। ਯਿਸੂ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਧੰਨਵਾਦ ਕਰਦੇ। ਸ਼ਿਫਾ ਔਰ ਨਜਾਤ ਦੇਣ ਵਾਲੇ ਪਰਮੇਸ਼ਵਰ, ਤੁਹਾਡਾ ਸ਼ੁਕਰ ਹੋ। ਸ਼ਿਫਾ ਔਰ ਨਜਾਤ ਦੇਣ ਵਾਲੇ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ। ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਵਡਿਆਈਆਂ ਦੇ ਜੋਗੇ ਪਰਮੇਸ਼ਵਰ ਹੋ ਯਿਸੂ ਰਾਜਾ। ਪਿਆਰੇ ਪਰਮੇਸ਼ਵਰ, ਮੈਂ ਇੱਕ ਵਾਰ ਫਿਰ ਤੋਂ ਪ੍ਰਾਰਥਨਾ ਕਰਦੀ ਇੱਕ ਇੱਕ ਲਈ ਪਿਆਰੇ ਪਰਮੇਸ਼ਵਰ, ਜਿੰਨੇ ਭੈਣ ਭਰਾ ਦੀ ਪ੍ਰਾਰਥਨਾ ਨੂੰ ਸੁਣਨ ਪਿਆਰੇ ਪਰਮੇਸ਼ਵਰ, ਤੁਹਾਡੇ ਨਾਂ ਦੇ ਦੁਆਰਾ ਇਹਨਾਂ ਦੇ ਜੀਵਨਾਂ ਵਿੱਚ ਅਜੀਬ ਅਚੰਭੇ ਕਾਰਜ ਕੀਤੇ ਜਾਣ, ਇਹਨਾਂ ਦੀਆਂ ਘਰਾਂ ਦੀਆਂ ਪਰੇਸ਼ਾਨੀਆਂ ਤੁਹਾਡੇ ਨਾਂ ਦੇ ਦੁਆਰਾ ਜਾਂਦੀਆਂ ਰਹਿਣ ਯਿਸੂ ਰਾਜਾ। ਹਰ ਤਰ੍ਹਾਂ ਦੇ ਲੜਾਈ ਝਗੜੇ ਇਹਨਾਂ ਦੇ ਜੀਵਨਾਂ ਚੋਂ ਖਤਮ ਕਰੋ ਯਿਸੂ ਰਾਜਾ। ਕਦੂਸ ਮਿਹਰਬਾਨ, ਹਰ ਤਰ੍ਹਾਂ ਦੇ ਦੁਸ਼ਟ ਦੇ ਲੱਗੇ ਬੰਧਨ ਇਹਨਾਂ ਦੇ ਜੀਵਨਾਂ ਚੋਂ ਕੈਂਸਲ ਕਰੋ ਯਿਸੂ ਰਾਜਾ। ਬੰਦ ਕੁੱਖਾਂ ਤੁਹਾਡੇ ਨਾਂ ਦੇ ਦੁਆਰਾ ਖੁੱਲ ਜਾਣ ਪਿਆਰੇ ਪਰਮੇਸ਼ਰ। ਹਰ ਤਰ੍ਹਾਂ ਦੀਆਂ ਬਿਮਾਰੀਆਂ ਲਾਚਾਰੀਆਂ ਤੁਹਾਡੇ ਨਾਂ ਦੇ ਦੁਆਰਾ ਜਾਣ ਯਿਸੂ ਜੀ। ਇਹਨਾਂ ਦੇ ਜੀਵਨਾਂ 'ਚ ਤੁਹਾਡੀ ਆਸ਼ੀਸ਼ ਉਤਰੇ, ਇਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ ਯਿਸੂ ਰਾਜਾ। ਇਹਨਾਂ ਦੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਆਸ਼ੀਸ਼ ਦਿਓ, ਇਹਨਾਂ ਦੇ ਕਾਰੋਬਾਰਾਂ ਨੂੰ ਵਧਾਓ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਰਾਜਾ। ਸਾਰੀਆਂ ਹੀ ਰੁਕਾਵਟਾਂ ਤੁਹਾਡੇ ਨਾਂ ਦੇ ਦੁਆਰਾ ਜਾਂਦੀਆਂ ਰਹਿਣ, ਸਾਰੀਆਂ ਹੀ ਰੁਕਾਵਟਾਂ ਤੁਹਾਡੇ ਨਾਂ ਦੇ ਦੁਆਰਾ ਜਾਂਦੀਆਂ ਰਹਿਣ ਯਿਸੂ ਰਾਜਾ। ਤੁਹਾਡਾ ਸ਼ੁਕਰ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਹੀ ਨਾਂ ਨੂੰ ਮਹਿਮਾ ਦਿੰਦੇ ਹਾਂ ਯਿਸੂ ਰਾਜਾ, ਕਿਉਂਕਿ ਸਾਡੇ ਵਿੱਚ ਕੋਈ ਖੂਬੀ ਕੋਈ ਲਿਆਕਤ ਨਹੀਂ ਪਿਆਰੇ ਪਰਮੇਸ਼ਵਰ। ਤੁਸੀਂ ਸਭ ਕੁਝ ਕਰਨ ਦੀ ਸਾਮਰਥ ਰੱਖਦੇ ਆ। ਯਿਸੂ ਨਾਂ ਦੇ ਦੁਆਰਾ ਸਭ ਕੁਝ ਹੁੰਦਾ ਹੈ ਯਿਸੂ ਰਾਜਾ, ਕਿਉਂਕਿ ਤੁਹਾਡੇ ਨਾਂ ਦੇ ਵਿੱਚ ਸ਼ਿਫਾ ਆ, ਤੁਹਾਡੇ ਨਾਂ ਦੇ ਵਿੱਚ ਨਜ਼ਾਤ ਆ ਪਿਆਰੇ ਪਰਮੇਸ਼ਵਰ, ਕਿਉਂਕਿ ਤੁਸੀਂ ਉਧਾਰ ਕਰਤਾ ਪਰਮੇਸ਼ਵਰ ਹੋ ਯਿਸੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਹਾਂ। ਮੈਂ ਵਿਸ਼ਵਾਸ ਕਰਦੀ ਅਸੀਂ ਜਿੰਨੀਆਂ ਪ੍ਰਾਰਥਨਾਵਾਂ ਕੀਤੀਆਂ ਤੁਹਾਡੇ ਸਵਰਗਰਾਜ ਵਿੱਚ ਕਬੂਲ ਹੋਈਆਂ ਯਿਸੂ ਜੀ, ਕਿਉਂਕਿ ਤੁਸੀਂ ਪਿਆਰੇ ਪਰਮੇਸ਼ਵਰ ਜੀ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਹਾਂ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਆਪਣੇ ਪ੍ਰਭੂ ਯਿਸੂ ਮਸੀਹ ਕੇ ਨਾਮ ਮੇਂ, ਆਮੀਨ। ਖੁਦਾ ਦਾ ਸ਼ੁਕਰ ਕਰਦੇ ਹਾਂ, ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ।
ਕਿਉਂ ਜੋ ਸਾਡਾ ਪਰਮੇਸ਼ਵਰ ਮਹਾਨ ਆ ਔਰ ਵਫਾਦਾਰ ਆ, ਜਿਹਦੇ ਅੱਗੇ ਅਸੀਂ ਪ੍ਰਾਰਥਨਾਵਾਂ ਕਰਦੇ ਹੋ, ਸਾਡੀਆਂ ਪ੍ਰਾਰਥਨਾਵਾਂ ਦੇ ਉੱਤਰ ਦੇਣ ਵਾਲਾ ਪਰਮੇਸ਼ਵਰ ਆ। ਤੋ ਮੈਂ ਸਾਰਿਆਂ ਅੱਗੇ ਰਿਕੁਐਸਟ ਕਰਦੀ ਹਾਂ, ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ। ਜਿੰਨੇ ਭੈਣ ਭਰਾ ਸਾਡੇ ਚੈਨਲ ਦੇ ਨਾਲ ਜੁੜੇ ਆ, ਤੁਸੀਂ ਹੋਰ ਵੀ ਆਪਣੇ ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ ਸ਼ੇਅਰ ਕਰਿਆ ਕਰੋ, ਤਾਂ ਜੋ ਜਿਨ੍ਹਾਂ ਦੇ ਜੀਵਨਾਂ ਵਿੱਚ ਕੋਈ ਵੀ ਪਰੇਸ਼ਾਨੀ ਆ, ਕੋਈ ਵੀ ਰੁਕਾਵਟ ਆ, ਅਸੀਂ ਉਹਨਾਂ ਲਈ ਪ੍ਰਾਰਥਨਾ ਕਰ ਸਕੀਏ, ਉਹਨਾਂ ਲਈ ਅਰਦਾਸ ਕਰ ਸਕੀਏ ਔਰ ਪਰਮੇਸ਼ਵਰ ਉਹਨਾਂ ਦੇ ਜੀਵਨਾਂ ਵਿੱਚ ਵੀ ਆਪਣੇ ਕੰਮਾਂ ਨੂੰ ਪ੍ਰਗਟ ਕਰੇ। ਔਰ ਸਾਨੂੰ comment ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਆਪਣੇ comment ਕਰਦੇ ਆ, ਉਹਦੇ ਵਿੱਚ ਆਪਣੇ ਨਾਮ ਨੂੰ, ਆਪਣੇ ਐਡਰੈਸ ਨੂੰ ਦੱਸਿਆ ਕਰੋ ਔਰ ਅਸੀਂ ਸਾਰਿਆਂ ਦੇ ਲਈ ਉਹਨਾਂ ਦੇ ਨਾਮ ਲੈ ਕੇ ਪ੍ਰਾਰਥਨਾ ਕਰ ਸਕੀਏ। ਕੋਈ ਵੀ ਪਰੇਸ਼ਾਨੀ ਆ, ਸਾਨੂੰ ਦੱਸਿਆ ਕਰੋ ਔਰ ਅਸੀਂ ਉਹਨਾਂ ਲਈ ਪ੍ਰਾਰਥਨਾ ਕਰੀਏ, ਤਾਂ ਜੋ ਪਰਮੇਸ਼ਵਰ ਉਹਨਾਂ ਦੇ ਜੀਵਨ ਵਿੱਚ ਆਪਣੇ ਨਾਮ ਨੂੰ ਹੋਰ ਕਾਇਮ ਕਰ ਸਕੇ ਔਰ ਉਹਨਾਂ ਦੇ ਉੱਤੇ ਦਇਆ ਔਰ ਕਿਰਪਾ ਕਰ ਸਕੇ। ਸਾਰਿਆਂ ਨੂੰ ਸਲਾਮ, ਖੁਦਾ ਸਾਰਿਆਂ ਨੂੰ ਬਰਕਤ ਔਰ ਆਸ਼ੀਸ਼ ਦੇ। ਆਮੀਨ।